ਦਾ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਐਨੋਕੋਟ ਕਲਾਂ ਵਿਖੇ, ਜਿਲਾ ਗੁਰਦਾਸਪੁਰ, ਜੋ ਬਲਾਕ ਸ਼੍ਰੀ ਹਰਗੋਬਿੰਦਪੁਰ ਹੈ। ਸੋ ਅੱਜ ਜੋ ਐਨੋਕੋਟ ਵਿਖੇ ਜੋ ਪੰਜਾਬ ਸਰਕਾਰ ਦੇ ਕੀਤੇ ਪੂਰੇ ਵਾਅਦਿਆਂ ਨੂੰ ਕਰਦਿਆਂ ਹੋਇਆਂ ਜੋ ਜੰਗੀ ਪੱਧਰ ਤੇ ਜੋ ਪਿੰਡ ਦਾ ਵਿਕਾਸ ਹੋ ਰਿਹਾ, ਗਲੀਆਂ ਨਾਲੀਆਂ ਬਣ ਰਹੀਆਂ ਹਨ। ਸੋ ਆਓ ਗੱਲ ਕਰਦੇ ਹਾਂ ਸਰਦਾਰ ਬਲਜਿੰਦਰ ਸਿੰਘ ਜੀ, ਸਰਪੰਚ ਸਾਹਿਬ। ਰਾਜਵਿੰਦਰ ਸਿੰਘ ਜੀ, ਬਲਾਕ ਸੰਮਤੀ ਮੈਂਬਰ, ਉਹਨਾਂ ਨਾਲ ਗੱਲ ਕਰਦੇ ਹਾਂ ਜੀ।
ਜੀ ਮਹਾਰਾਜ, ਇਹ ਸਭ ਤੋਂ ਪਹਿਲਾਂ ਜੀ ਪ੍ਰੈਸ ਵਾਲੇ ਵੀਰ ਸਰਦਾਰ ਦਵਿੰਦਰ ਸਿੰਘ Maska ਚਸਕਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦੇ ਐਨੋਕੋਟ ਕਲਾਂ ਦਾ ਵਿਕਾਸ ਦਾ ਜਾਇਜ਼ਾ ਲਿਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ ਸਰਦਾਰ ਸਰਪੰਚ ਬਲਵਿੰਦਰ ਸਿੰਘ ਜੀ ਫੌਜੀ ਸਾਹਿਬ, ਉਹਨਾਂ ਨੇ ਵੀ ਜੋ ਵਿਕਾਸ ਦਾ ਕੰਮ ਬੜੇ ਉਦਮ ਉਤਸ਼ਾਹ ਤੇ ਜੋਰ ਸ਼ੋਰ ਨਾਲ ਕੀਤਾ, ਜੋ ਤਕਰੀਬਨ ਤਕਰੀਬਨ 70% ਦੇ ਲਾਗੇ ਛਾਗੇ ਪਿੰਡ ਦਾ ਕੰਮ ਵਿਕਾਸ ਹੋ ਚੁੱਕਾ ਵਾ। ਬਹੁਤ ਬਹੁਤ ਧੰਨਵਾਦ ਸਰਦਾਰ ਬਲਵਿੰਦਰ ਸਿੰਘ ਲਾਡੀ, ਹਲਕਾ ਵਿਧਾਇਕ, ਜਿਨ੍ਹਾਂ ਦਾ ਮਿਹਰ ਭਰਿਆ ਹੱਥ ਸਰਪੰਚ ਸਾਹਿਬ ਤੇ ਆ ਤੇ ਵਿਕਾਸ ਕਰ ਰਹੇ ਆ ਤੇ ਕਰਾਉਂਦੇ ਰਹਿਣਗੇ। ਇੱਕ ਸਰਪੰਚ ਸਾਹਿਬ ਦੀ ਬੇਨਤੀ ਆ, ਸਾਰੇ ਪਿੰਡ ਦੀ ਬੇਨਤੀ ਆ ਕਿ ਜੋ ਛੱਪੜ ਦਾ ਓਵਰਫਲੋ ਪਾਣੀ ਆ, ਉਹਦੇ ਨਿਕਾਸ ਵਾਸਤੇ ਕਿਸੇ ਜਾਂ ਡਰੇਨ ਜਾਂ ਕਿਸੇ ਲਾਗੇ ਛਾਗੇ ਛੱਪੜ ਦੋ ਤਿੰਨ ਹੈਗੇ ਆ, ਉਹਨਾਂ ਦਾ ਮੇਲ ਮਿਲਾਪ ਕਰਕੇ ਉਹਨਾਂ ਵਿੱਚ ਪਾਇਆ ਜਾਵੇ, ਉਹਦੇ ਵਾਸਤੇ ਗ੍ਰਾਂਟ ਦਿੱਤੀ ਜਾਵੇ। ਬਹੁਤ ਬਹੁਤ
ਹਾਂਜੀ। ਸੋ ਜੋ
ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਵਿਧਾਇਕ ਐਮਐਲਏ ਸਾਹਿਬ ਜੀ ਸਰਦਾਰ ਬਲਵਿੰਦਰ ਸਿੰਘ ਜੀ ਲਾਡੀ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੀ ਮੁਸ਼ਕਲ ਨੂੰ ਸੁਣਿਆ ਤੇ ਸਾਡਾ ਸਾਥ ਦਿੱਤਾ। ਪੂਰੀ ਪੰਚਾਇਤ ਨੂੰ ਬਹੁਤ ਬਹੁਤ, ਮਤਲਬ ਸਾਰਾ ਪਿੰਡ ਸਲਾਹ ਰਿਹਾ ਕਿ ਇੰਟਰਲੋਕ ਲੱਗ ਰਹੀ ਆ, ਸੀਵਰੇਜ ਪੈ ਰਿਹਾ ਵਾ, ਤਕਰੀਬਨ ਅੱਧੇ ਪਿੰਡ ਦਾ ਕੰਮ ਹੋ ਚੁੱਕਿਆ ਆ ਤੇ ਬਾਕੀ ਕੰਮ ਵੀ ਇਸੇ ਤਰ੍ਹਾਂ ਹੀ ਬੇਨਤੀ ਕਰਦੇ ਆ ਐਮਐਲਏ ਸਾਹਿਬ ਅੱਗੇ ਕਿ ਸਾਨੂੰ ਹੋਰ ਹੀ ਵੱਧ ਚੜ੍ਹ ਕੇ ਗ੍ਰਾਂਟ ਦਿੱਤੀ ਜਾਵੇ ਤੇ ਅਸੀਂ ਇਸੇ ਤਰ੍ਹਾਂ ਹੀ ਅੱਗੇ ਕੰਮ ਕਰਦੇ ਰਹੀਏ ਤੇ ਉਤਸ਼ਾਹ ਮਿਲਦਾ ਰਹੇ। ਹੋਰ ਸਾਡੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਨੇ, ਸਾਡੇ ਛੱਪੜ ਦਾ ਜ਼ਿਆਦਾ ਹੈ, ਪਹਿਲਾਂ ਤੋਂ ਵੀ ਐਮਐਲਏ ਸਾਹਿਬ ਦੀ ਨੌਲੇਜ ਦੇ ਵਿੱਚ ਸੀਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ ਕਿ ਸਾਡਾ ਇਸ ਸੀਵਰੇਜ ਦਾ ਵੀ ਕਿਤੇ ਪਾਣੀ ਬਾਹਰ ਕੱਢ ਕੇ ਲਿਜਾਇਆ ਜਾਵੇ, ਡਰੇਨ 'ਚ ਪੈ ਸਕਦਾ ਵਾ ਪਾਣੀ, ਜਾਂ ਸਾਡੇ ਹੋਰ ਵੀ ਇੱਕ ਦੋ ਛੱਪੜ ਹੈਗੇ ਨੇ, ਇਹਨਾਂ ਦਾ ਮੇਲ ਮਿਲਾਪ ਕਰਕੇ ਜਿਸ ਤਰ੍ਹਾਂ ਵੀ ਹੋ ਸਕਦਾ ਕਰਕੇ ਤੇ ਸਾਡਾ ਸੀਵਰੇਜ ਦਾ ਪਾਣੀ ਜਿਹੜਾ ਛੱਪੜ ਦਾ ਹੈਗਾ ਆ, ਇਹਨੂੰ ਬਾਹਰ ਲਿਜਾਇਆ ਜਾਵੇ। ਅਸੀਂ ਮੁੱਖ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਜ਼ਿਆਦਾ
ਸਰਪੰਚ ਸਾਹਿਬ, ਕਿੰਨੀਆਂ ਗਲੀਆਂ ਬਣੀਆਂ ਟੋਟਲ ਤੁਹਾਡੀਆਂ ਗਲੀ ਦੇ ਵਿੱਚ ਵੀ ਟੋਟਲ?
ਗਲੀਆਂ ਵੇਖੋ ਜੀ, ਆਪਣੇ ਆਹ ਗੁਰਦੁਆਰਾ ਸਾਹਿਬ ਹੈ, ਚਾਹੇ ਇੱਥੋਂ ਚੌਂਕ ਬਣਦਾ ਵਾ ਤੇ ਚਾਰ ਚੁਫੇਰੇ।